ਹਾਂਜੀ ਦੋਸਤੋ, ਕੀ ਹਾਲ ਚਾਲ ਆ ਜੀ? ਆਹ ਕੰਧ ਜਿਹੜੀ ਤੁਸੀਂ ਇਹ ਦੇਖੀ ਜਾਂਦੇ ਹੋ, ਇਹ ਮੀਂਹਾਂ ਦੇ ਕਾਰਨ ਨਾਲ ਜਿਹੜੀ ਇਹ ਡੇਢ ਦੀ ਕੰਧ ਆ, ਮੀਂਹ ਪੈਣ ਦੇ ਕਾਰਨ ਨਾਲ ਜਿਹੜਾ ਪਾਣੀ ਆ ਇਹਦੀ ਨਿਉ ਦੇ ਵਿੱਚ ਪੈ ਗਿਆ। ਇਹਦੇ ਬੈਕ ਸਾਈਡ ਤੇ ਬਾਥਰੂਮ ਆ ਤੇ ਉਹ ਵੀ ਆ ਜਿਹੜੇ ਬੈਠ ਗਏ ਆ। ਆਹ ਦੇਖੋ ਤੁਸੀਂ ਕੰਧਾਂ ਦਾ ਹਾਲ ਤੇ ਗਾਡਰਾਂ ਦੋ ਦੋ ਇੰਚ ਬਾਹਰ ਆਈਆਂ ਹੋਈਆਂ ਗਾਡਰਾਂ, ਕਿਉਂਕਿ ਕੰਧ ਐਂ ਪਿੱਛੇ ਨੂੰ ਹੋ ਗਈ ਆ ਜਿਹੜੀ ਬਹਿ ਕੇ ਇੱਕ ਪਾਸੇ ਨੂੰ ਉੱਲਰ ਗਿਆ ਬਾਥਰੂਮ। ਆਪਾਂ ਤੁਹਾਨੂੰ ਉਹ ਵੀ ਦਿਖਾਉਂਦੇ ਆ। ਆਹ ਆ ਗਿਆ ਬਾਥਰੂਮ ਵਾਲਾ ਪਾਸਾ ਜੀ। ਤੇ ਆਹ ਦੇਖੋ ਮਿੱਤਰੋ, ਪੂਰਾ ਐਂ ਹੋਇਆ ਵਾ ਨਾ ਜਿਵੇਂ ਆਪਾਂ ਕਹਿ ਦਈਏ ਵੀ ਢਾਲ ਬਣੀ ਵੀ ਆ ਪੂਰੀ ਬਾਥਰੂਮਾਂ 'ਚ। ਆਹ ਡੇਢ ਦੀ ਕੰਧ ਆ ਜਿਹੜੀ ਇਹ ਬੈਠੀ ਆ, ਇਹ ਆਪਾਂ ਹੁਣ ਇਹਨੂੰ ਢਾਉਣ ਜਾਣਾ ਏ ਦੋ ਤਿੰਨਾਂ ਦਿਨਾਂ ਨੂੰ। ਲਓ ਜੀ ਮਿੱਤਰੋ, ਆਪਣੇ ਪਿੰਡ ਕੰਮ ਆ। ਆਹ ਕੋਠੀ ਆ ਜਿਹੜੀ ਪਿੱਛੇ ਤੁਹਾਨੂੰ ਦੀਂਹਦੀ ਆ, ਇਹ ਕੋਠੀ ਦੇ ਵਿੱਚ ਆਪਾਂ ਪਹਿਲਾਂ ਕੰਮ ਕਰਿਆ ਏ। ਤੇ ਜੇ ਆਪਾਂ ਮਾਲਕਾਂ ਨਾਲ ਵਧੀਆ ਰਹਿੰਦੇ ਆ ਬਈ, ਦੁਬਾਰੇ ਦੁਬਾਰੇ ਫੇਰ ਹੀ ਮਾਲਕ ਸਾਦੇ ਹੁੰਦੇ ਆ। ਆਹ ਕੋਠੀ 'ਚ ਵੀ ਜਦੋਂ ਬਾਈ ਹੁਣੀ ਬਾਹਰ ਸੀ ਉਦੋਂ ਵੀ ਆਪਾਂ ਉਹਨਾਂ ਦੇ ਬਾਹਰ ਗਿਆਂ 'ਤੇ ਕੰਮ ਕਰਿਆ ਤੇ ਹੁਣ ਵੀ ਉਹਨਾਂ ਦੇ ਬਾਹਰ ਗਏ ਗਏ ਕੰਮ ਕਰਨਾ ਜੀ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ।